ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀ, ਵੇਖਣ ਦੇ ਵਿੱਚ ਆਇਆ ਕਿ ਜਦੋਂ ਅਸੀਂ ਗੁਰਦੁਆਰਾ ਸਾਹਿਬ ਵਿਖੇ ਜਾਂਦੇ ਹਾਂ ਤੇ ਦਰਸ਼ਨ ਕਰਕੇ ਬੈਠਦੇ ਹਾਂ ਤੇ ਉੱਥੇ ਹੁਕਮਨਾਮਾ ਸਾਹਿਬ ਜਿਹੜਾ ਉਹ ਬਖਸ਼ਿਸ਼ ਕੀਤਾ ਜਾ ਰਿਹਾ ਹੁੰਦਾ, ਤੇ ਅਸੀਂ ਨਾਲ ਦੀ ਨਾਲ ਇਹ ਗਲਤੀ ਕਰਦੇ ਹਾਂ ਕਿ ਅਸੀਂ ਉਹੀ ਪੰਕਤੀ ਜਿਹੜੀ ਚੱਲ ਰਹੀ ਆ ਉਹ ਆਪਣੇ ਜ਼ੁਬਾਨੋਂ ਬੋਲਣੀ ਸ਼ੁਰੂ ਕਰ ਦਿੰਦੇ ਹਾਂ। ਅਸਲ ਦੇ ਵਿੱਚ ਅਸੀਂ ਇਦਾਂ ਕਦੇ ਨਹੀਂ ਕਰਨਾ, ਉਹ ਸਾਡੀ ਗਲਤੀ ਆ, ਕਿਉਂਕਿ ਮੰਗਲ ਜਿਹੜਾ ਹੋ ਰਿਹਾ ਆ, ਮੰਗਲਾਚਰਨ ਅਸੀਂ ਨਾਲ ਦੀ ਨਾਲ ਬੋਲ ਸਕਦੇ ਹਾਂ ਤੇ ਜਿਹੜਾ ਫਰਮਾਨ ਜਿਹੜਾ ਜਦੋਂ ਸ਼ੁਰੂ ਹੋ ਜਾਂਦਾ ਉਹਦੇ ਵਿੱਚ ਅਸੀਂ ਬਿਲਕੁਲ ਨਹੀਂ ਬੋਲਣਾ, ਕਿਉਂਕਿ ਉਹ ਗੁਰੂ ਸਾਹਿਬ ਆਪ ਬੋਲ ਰਹੇ ਆ। ਇਸ ਕਰਕੇ ਮੰਗਲਾਚਰਨ ਜਿਹੜਾ ਉਹ ਅਸੀਂ ਕਰ ਸਕਦੇ ਹਾਂ, ਵਡਿਆਈ ਜੁੜ ਸਕਦੇ ਹਾਂ, ਪਰ ਜਿਹੜਾ ਫਰਮਾਨ ਉਪਦੇਸ਼ ਆ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਸੀਂ ਸਰਵਣ ਕਰਨਾ, ਕਿਉਂਕਿ ਉਹ ਜ਼ੁਬਾਨ ਜਿਹੜੀ ਆ ਉਹ ਵਰਤੀ ਜਾ ਰਹੀ ਆ ਗ੍ਰੰਥੀ ਸਿੰਘ ਦੀ, ਪਾਠੀ ਸਿੰਘ ਦੀ, ਤੇ ਜਿਹੜੇ ਉਹ ਲਫ਼ਜ਼ ਆ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਪਦੇਸ਼ ਆ। ਇਸ ਕਰਕੇ ਅਸੀਂ ਇਹ ਗਲਤੀ ਜਿਹੜੀ ਆ ਉਹ ਨਹੀਂ ਕਰਨੀ। ਸਹਿਜ ਸੁਭਾਅ ਸਾਡੇ ਕੋਲ ਇਹ ਗਲਤੀ ਹੋ ਜਾਂਦੀ ਆ, ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।